ਆਓ ਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਆਪਾਂ ਲਗਾਇਆ ਪਰਮਲ ਔਰ ਪਰਮਲ ਦੀ ਖੇਤੀ ਕਰਦੇ ਹੁੰਦੇ ਆ। ਅੱਜ ਹੁਣ ਆਪਾਂ ਨੂੰ ਤੀਜਾ ਸਾਲ ਲੱਗ ਗਿਆ ਪਰਮਲ ਕਰਦੇ ਨੂੰ ਖੇਤੀ ਨੂੰ ਔਰ ਵਧੀਆ ਚੱਲਦਾ ਪਿਆ, ਰੇਟ ਵੀ ਵਧੀਆ ਮਿਲਦਾ ਪਿਆ ਔਰ ਇਨਕਮ ਵੀ ਅੱਛੀ ਹੋ ਜਾਂਦੀ ਹੈ। ਬਹੁਤ ਵਧੀਆ ਚੱਲ ਰਿਹਾ ਹੈ। ਝੋਨੇ ਔਰ ਕਣਕ ਨਾਲੋਂ ਵਧੀਆ ਚੱਲਦਾ ਪਿਆ ਪਰਮਲ। ਔਰ ਵੇਖੋ, ਅੱਜ ਦੀ ਤੜਾਈ ਕਰਦੇ ਆ ਕਰਦੇ ਪਏ ਆ। ਵੀਡੀਓ ਸਾਥ ਸਾਡੇ ਨਾਲ ਜੁੜੋ ਔਰ ਸਬਸਕ੍ਰਾਈਬ ਕਰੋ, ਲਾਈਕ ਕਰੋ ਔਰ ਤੁਹਾਨੂੰ ਦਿਖਾਇਆ ਕਰਾਂਗੇ ਵਧੀਆ ਵਧੀਆ। ਧੁੱਪ ਦੇ ਵਿੱਚ ਪਰਮਲ ਦੇਖੋ ਤੋੜ ਰਹੇ ਹਾਂ। ਵਧੀਆ ਵਧੀਆ ਦਿਖਾਈਆਂ ਕਰਾਂਗੇ ਵੀਡੀਓ, ਜਾਣਕਾਰੀ ਦਿੱਤੀ ਕਰਾਂਗੇ ਸਬਜ਼ੀਆਂ ਬਾਰੇ, ਖੇਤੀਬਾੜੀ ਬਾਰੇ। ਚਾਰ ਕਨਾਲਾ ਜ਼ਮੀਨ ਪਰਮਲ ਹੈ, ਆਧਾ ਏਕੜ, ਔਰ ਅੱਛਾ ਚੱਲਦਾ ਪਿਆ। सब बताएंगे, ਜਿਹਦਾ ਵੀ ਮਨ ਹੋਏ, ਦਿਲ ਹੋਏ ਪਰਮਲ ਲਗਾਉਣ ਦਾ, ਲਾਵਣ ਦਾ। और सब्सक्राइब करो और मैसेज कर देना, हम सबकी हेल्प ज़रूर करेंगे। जो भी जितनी भी हमारे पास नॉलेज है, जानकारी है, ज़रूर शेयर ਕਰੀ ਕਰ ਕੀਤੀ ਕਰਾਂਗੇ। ਸਬਸਕ੍ਰਾਈਬ ਕਰ ਲਓ ਚੈਨਲ को, ਲਾਈਕ ਕਰੋ। ਅੱਜ ਦੀ ਵੀਡੀਓ ਇੰਨੇ ਲਈ, ਅਗਲਾ ਨੈਕਸਟ ਵਲੌਗ।